ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, 12, 13, 15, 20 ਵਾਲੇ ਰੇਟ ਆ ਵੀਰਿਓ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ। ਤਾਂ ਆਓ ਵੀਰੇ ਇਹਦੇ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਭ ਠੀਕ ਠਾਕ, ਤੁਸੀਂ ਸੁਣਾਓ ਕੁਲਜਿੰਦਰ ਵੀਰ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਮੇਰਾ ਜੀ ਪ੍ਰਿਤਪਾਲ ਸਿੰਘ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਵੀਰੇ?
ਫੋਨ ਨੰਬਰ 7710719475 ਭਾਜੀ।
ਤਾਂ ਵੀਰੇ ਆਪਣੇ ਕੋਲੇ ਨਿੱਕੇ ਰੇਟ ਵਾਲੀਆਂ
ਅੱਜ ਆਪਣੇ ਕੋਲ ਚਾਰ ਨਗ ਬਿਲਕੁਲ ਛੋਟੇ ਛੋਟੇ ਰੇਟ, ਮੇਰੇ ਰੇਟ ਹੁੰਦੇ ਛੋਟੇ ਛੋਟੇ ਤੇ ਹਾਂਜੀ, ਰੇਟ ਆਪਣਾ ਜਾਇਜ਼ ਹੁੰਦਾ ਕੁਲਜਿੰਦਰ ਵੀਰ, ਆਪਣਾ ਤਾਈਓ ਮਾਲ ਵਿਕਦਾ ਰਹਿੰਦਾ।
ਜਾਇਜ਼ ਹੁੰਦੇ ਵੀਰੇ, ਹਨਾ? ਤਾਂ ਜਾਇਜ਼ ਰੇਟ ਆ ਵੀਰਿਓ, ਐਂਡ ਤਾਈਂ ਵੀਡੀਓ ਜ਼ਰੂਰ ਵੇਖਿਓ।
ਪਸ਼ੂ ਚੰਗੇ ਹੁੰਦੇ ਆ, ਰੇਟ ਛੋਟਾ ਪਾਈਦਾ, ਭਾਅ ਨਾਲ ਮਾਲ ਲਈਦਾ।
ਬਿਲਕੁਲ, ਥਣ ਥੁਣ ਚੰਗੇ ਲੱਗੇ ਵੈੜਾਂ ਨੂੰ।
ਹਾਂਜੀ, ਕਰੀਏ ਕੁਲਜਿੰਦਰ ਵੀਰ, ਆਹ ਪਹਿਲਾ ਸੂਆ ਦਾ ਮਹੀਨਾ ਕੱਚੀ ਸੂਪੀ ਜੇ, ਇੱਕ ਮਹੀਨਾ ਕੱਚੀ ਸੂਪੀ ਵੀ ਕਿਹੜੇ ਅੱਖਰ ਲੱਗੇ ਕਿਤੇ ਦਿਨਾਂ ਦੇ ਸੂੰਦੀ ਤੇ ਕਿਆ ਬਾਤਾਂ ਕਰਨੀਆਂ।
ਬਿਲਕੁਲ, ਕਰੀਏ ਵੀਰੇ ਸ਼ੁਰੂ। ਇੱਕ ਮਹੀਨਾ ਕੱਚੀ ਸੂਪੀ ਹੈ,
ਇੱਧਰੋਂ ਥਣ ਵਿਖਾ, ਇਦਾਂ ਹੀ ਥਣ ਵੇਖ ਤੂੰ, ਨੋਕ ਵਾਲਾ ਲੱਗਾ ਵਿਚਾਰੀ, ਕਿਤੇ ਦਿਨਾਂ ਦੇ ਸੂੰਦੀ ਤੇ ਵੱਛੀ ਬੜੀ ਕਬੂਤਰੀ ਆ।
ਥਣ ਬੜਾ ਪਿਆਰਾ ਵੀਰੇ। ਬਿਲਕੁਲ। ਤਾਂ ਵੀਰੇ ਇੱਕ ਆ ਹੁਣ ਬਾਹਰ ਕਿਵੇਂ ਆ ਗਈ ਮੌਸਮ ਹਨਾ, ਪੱਠੇ ਪੁੱਠੇ ਆ, ਦੁੱਧ ਵਧੂਗੀ,
ਬਾਹਰ ਆ ਗਈ, ਇਹਨੇ ਗਾੜੀ ਵਧਣਾ ਹੀ ਆ। ਇਹ ਸਿਰਫ 20 ਮਹੀਨਾ ਕੱਚੀ ਸੂਈ, ਹੁਣ ਇਹਦੇ ਦਿਨ ਪੂਰੇ ਹੋਣ ਵਾਲੇ, ਇਹਨੇ ਵਧਣਾ ਹੀ ਆ ਗਾੜੀ ਕੁਲਜਿੰਦਰ ਵੀਰ, ਇਹਨੇ ਤੇ ਦੁੱਧ ਕਰੀ ਜਾਣਾ।
ਵਧਣਾ ਵਧਣਾ। ਹੁਣ ਇਹ ਕਿੰਨਾ ਕੁ ਹੋਊ ਇਹਦੇ ਥੱਲੇ?
ਹੁਣ ਇਹਦੇ ਥੱਲੇ 4 ਹੋ ਜੇ 5 ਹੋ ਜੇ, ਇੰਨਾ ਹੀ ਆ।
ਆ ਠੀਕ ਠੀਕ ਹੈ।
ਹਾਂਜੀ,
ਵੇਖੋ ਵੀਰੇ, 4 ਲੀਟਰ ਦੁੱਧ ਆ, ਪਹਿਲਾਂ ਸੂਪੀ ਵੈੜ ਹੈ, ਵੈੜ ਪਾਨਾ ਥੋੜੀ ਜਿਹੀ ਸਾਂਭੀ ਨਹੀਂ ਗਈ ਵੀ ਇਹਨੇ, ਤਾਂ ਹੀ ਪਹਿਲਾਂ ਸੂਪੀ ਹਨਾ, ਲਿੱਸਾ ਪੰਨ ਥੋੜਾ ਜਿਹਾ।
ਸਾਂਭੀ ਨੀ ਕਿਸੇ ਨੇ ਘੱਟ, ਤਾਂ ਹੀ ਏਦਾਂ ਕੁਲਜਿੰਦਰ ਵੀਰ ਭਾਵੇਂ ਇੱਥੇ ਏਦਾਂ ਬੈਠੇ ਰਹੋ, ਭਾਵੇਂ ਏਦਾਂ ਹੀ ਜਿੱਦਾਂ ਮਰਜ਼ੀ।
ਠੀਕ ਹੈ ਜੀ। ਤਾਂ ਬਾਕੀ ਵੀਰੇ ਵੰਡਾ ਮੁੰਡਾ ਕਦੋਂ ਖਾਊਗੀ ਆਪੇ ਹਨਾ, ਹੁਣ ਪੱਠੇ ਹੋ ਜਾਣੇ ਆ।
ਹੈਗੀ ਜਿੰਨੀ ਹੈਗੀ ਸਾਰੀ ਸਾਫ਼।
ਬਿਲਕੁਲ। ਤਾਂ ਹੈ ਵੀ ਰੰਗਬਾਜ਼ ਵੀਰਿਓ, ਤਾਂ ਰੇਟ ਵੀ ਨਹੀਂ ਗਿਆ ਹੋਣਾ ਹਨਾ,
ਰੇਟ ਇਹਦਾ ਕੁਲਜਿੰਦਰ ਵੀਰ ਉੱਡਦੀਆਂ ਵਾਲਾ ਹੀ ਕਰਨਾ, ਉੱਡਦੀਆਂ ਵਾਲਾ ਹੀ।
ਉੜਦੀਆਂ ਲਈ ਹਨਾ। ਚਲੋ ਕੋਈ ਵੀਰ ਸਾਂਭ ਲੈ, ਵੰਡਾ ਮੁੰਡ ਪਾ ਲੇ ਤਾਂ, ਕਿਉਂਕਿ ਥਣ ਥੁਣ ਠੀਕ ਲੱਗਾ।
ਇਹ ਜਿਹੜੇ ਦਿਨਾਂ ਦੇ ਆਉਂਦੀ ਤੇ ਕਿਆ ਬਾਤਾਂ, ਥਣ ਕਿੱਡੀ ਕੁਆਲਿਟੀ ਦਾ ਲੱਗਾ, ਠੰਡੀ ਬੜੀ ਆ।
ਬਿਲਕੁਲ, ਥਣ ਚੰਗਾ ਲੱਗਿਆ ਵੀਰੇ।
ਉਹ ਬੰਦੇ ਆਂਦੇ ਥੋੜੀ ਜਿਹੀ ਨਾ ਅਸੀਂ ਜਦੋਂ ਖੁੱਲੀ ਛੱਡਤੀ ਤੇ ਭੱਜੀ ਤੇ ਕਿਤੇ ਡਿੱਗ ਪਈ ਸੀ, ਉਹਦੇ ਕਰਕੇ ਫਿਰ ਆਂਦੇ ਥੋੜਾ ਜਿਹਾ ਫਰਕ ਫੁਰਕ।
ਅੱਛਾ ਅੱਛਾ, ਹਾਂ ਹੈ ਵੀ ਥੋੜਾ ਲਿੱਸਾ ਮਨ ਕਰਕੇ ਨਾ ਫਿਰ ਪਸ਼ੂ।
ਹਾਂਜੀ, ਬਾਕੀ ਸੁਥਰੀ ਸਾਥਰੀ ਬੜੀ ਕੁਲਜਿੰਦਰ ਵੀਰ, ਇਹਦਾ ਕੋਈ ਮੁੱਲ 20 ਨਹੀਂ, ਕੋਈ 18 ਨਹੀਂ, ਕੋਈ 15 ਨਹੀਂ, ਜੈਸ ਨੋ 13,000 ਦੀ।
ਤਾਂ ਵੀਰੇ ਕਿੰਨੇ ਦੀ ਹੈ? ਕੀ ਬਾਤ ਹੈ, 13,000 ਦੀ।
ਛੋਟਾ, ਹਾਂਜੀ, ਜੈਸ ਨੋ 13,000 ਦੀ।
ਵੇਖੋ ਵੀਰੇ 13,000 ਦੀ ਆ, ਤਾਂ ਸੋਹਣੀ ਵੈੜ ਆ।
ਰੇਟ ਕੁਲਜਿੰਦਰ ਵੀਰ ਬਹੁਤਾ ਛੋਟਾ ਪਾ ਦੇ, ਇੱਕ ਗਾਂ ਦੇ 20 20 ਗਾਹਕ ਹੋ ਜਾਂਦੇ ਬਾਅਦ ਚੋਂ।
ਮੈਂ ਨਾ ਵੀਰੇ ਰੇਟ ਬਿਲਕੁਲ ਹੀ ਜਾਇਜ਼ ਆ, 20 ਗਾਹਕ ਤੇ ਨਹੀਂ।
ਇਹਦੇ ਹੁਣ ਗਾਹਕ 20 ਹੋਣੇ ਆ, ਇਹ ਲੈ ਲੈ, ਇੱਕ ਬੰਦੇ ਨੇ ਲੈਣੀ ਆ।
ਠੀਕ ਹੈ, ਕੋਈ ਵੰਡ ਮੁੰਡ ਵੀਰਾ ਪਾਊਗਾ ਤਾਂ।
ਹਾਂਜੀ,
ਵੇਖੋ ਵੀਰੇ 13,000 ਦੀ,
13,000 ਦੀ ਦੁੱਧੋਂ ਵਧਣ ਵਾਲੀ ਆ, ਜੈਸ ਨੋ 13।
ਬਿਲਕੁਲ ਨਹੀਂ, ਰੇਟ ਜਾਇਜ਼ ਆ ਵੀਰੇ।
ਆ ਵੀ ਕੁਲਜਿੰਦਰ ਵੀਰ ਜਰਸੀ 5 ਕਿਲੋ ਦੁੱਧ ਤੇ ਤੋਕੜ, ਤੋਕੜ ਦਾ ਮਹੀਨਾ ਆ ਗਿਆ ਟੀਕਾ ਲੱਗੇ ਨੂੰ, 5 ਕਿਲੋ ਦੁੱਧ ਮਹੀਨਾ ਆ ਗਿਆ ਟੀਕਾ ਨੂੰ, ਚਵਾ ਇੱਕ ਨੰਬਰ ਦਾ।
ਅੱਛਾ, ਸ਼ਾਹੀ ਹਾਲ ਚ ਆ ਗਈ ਨਾਲ ਹਨਾ, 5 ਕਿਲੋ ਦੁੱਧ ਆ। ਪਰ ਤੁਸੀਂ ਤੋਕੜ ਕਰਕੇ ਦਿਓ ਵੀਰੇ, ਮਹੀਨੇ ਦਾ ਕਾਹਦਾ ਹਨਾ, ਤੁਸੀਂ ਤੋਕੜ ਮੰਨਿਓ ਵੀਰੇ, 4 ਕਿਲੋ ਦੁੱਧ ਆ, 4 ਤੇ 5 ਵੀਰੇ, 5 ਕਿਲੋ ਆ।
ਤੋਕੜ ਕਰਕੇ ਦੇਣੀ, ਤੋਕੜ ਕਰਕੇ। ਇਹਦੇ ਥੱਲੇ ਵੀਰ 5 ਕਿਲੋ ਲੀਟਰ ਵਾਲਾ ਹੋਊਗਾ।
ਵੇਖੋ ਵੀਰੇ, ਬਾਕੀ ਹੈ ਲਿੱਸਾਪਨ ਥੋੜਾ, ਚਲੋ ਉਹਦਾ ਪਸ਼ੂ ਹਨਾ, ਦੁੱਧ ਗੜੀ ਸੇਵਾ ਦਾ।
ਮੈਂ ਨਾ 5 ਕਿਲੋ ਲੀਟਰ ਵਾਲਾ ਹੋਊਗਾ ਦੁੱਧ ਇਹਦਾ, 5 ਕਿਲੋ ਦਹੀਂ ਹੋਊਗਾ।
ਵੱਡੀ ਵੈੜ ਆ, ਲੰਮੀ ਬੇਲ ਵਾਲੀ ਵੀਰੇ, ਥਣ ਥੂਣ ਵਧੀਆ, ਚਵਾਈ ਵਾਲਾ ਇਹਨੂੰ ਵੀ ਲੱਗਿਆ ਤਾਂ।
ਵੱਡੀ ਵੱਡੀ ਫੁੱਲ ਸਾਈਜ਼ ਆ ਕੁਲਜਿੰਦਰ ਵੀਰ।
ਬਿਲਕੁਲ ਵੀਰੇ, ਇਹਦਾ ਮੁੱਲ
ਇਹਦਾ ਮੁੱਲ ਕੁਲਜਿੰਦਰ ਵੀਰ ਭਾਵੇਂ ਕਰ ਲਈਏ 15 16, ਜੈਸ ਨੂੰ 12,000 ਦੀ।
ਕੀ ਬਾਤ ਹੈ ਜੀ।
ਛੋਟੇ ਛੋਟੇ ਰੇਟ 12,000 ਦੀ
ਵੇਖੋ ਵੀਰੇ, 12,000 ਦੀ ਵੈੜ ਆ, ਵੱਡੀ ਵੈੜ ਆ, ਕੋਈ ਵੰਡਾ ਮੁੰਡਾ ਖਾਦਾ ਇਹਨੇ, ਦੁੱਧ ਦੁੱਧ ਵੀ ਕਰ ਜੂ ਹਨਾ ਵੀਰੇ। ਹੁਣ 5 ਕਿਲੋ ਵੀਰ ਦੱਸਦਾ ਦੁੱਧ ਤਾਂ ਹੈ ਚਾਰੂ ਵੀਰੇ।
ਜੈਸ ਨੂੰ ਕੁਲਜਿੰਦਰ ਵੀਰ।
ਇਹ ਵੀਰ ਮਾਤਰ ਘਰੋਂ ਆਈ ਕੁਲਜਿੰਦਰ ਵੀਰ ਨੇ ਦੁੱਧੋਂ ਵੀ ਗਾਂ ਨੇ ਵੱਧ ਜਾਣਾ ਈ ਓ।
ਚਾਰੂ ਕਹਿਣਾ।
ਦੁੱਧ ਦੇ 6-7 ਕਿਲੋ ਕਰੂਗੀ, ਕਿਸੇ ਨੇ ਥੋੜੀ ਸਾਂਭੀ ਘੱਟ ਵਾ।
ਬਿਲਕੁਲ ਬਿਲਕੁਲ
ਬਾਕੀ ਠੰਡੀ ਠੁੰਡੀ ਬੜੀ, ਥਣ ਵੇਖ ਕੱਲਾ ਕੱਲਾ ਲੱਗਾ।
ਬਿਲਕੁਲ ਬਿਲਕੁਲ ਬਿਲਕੁਲ।
ਆ ਵੱਡੀ ਵੈੜ ਕੁਲਜਿੰਦਰ ਵੀਰ, ਮਹਾਰਾਜ ਝਾਤੀ ਇਹਦਾ ਕੀ ਚੀਜ਼ ਆ ਇਹ।
ਬਹੁਤ ਕੱਦ ਕਾਠ ਵਾਲੀ ਤੇ ਕਿਆ ਬਾਤ ਹੈ,
22-23 ਕਿਲੋ ਦਾ ਰਿਕਾਰਡ ਆ ਕੁਲਜਿੰਦਰ ਵੀਰ ਗਾਂ ਦਾ।
ਵੱਡੀ ਵੈੜ ਆ ਹਨਾ।
ਹਾਂਜੀ, ਹੁਣ ਕੁਲਜਿੰਦਰ ਵੀਰ 7 ਕਿਲੋ।
ਤਾਂ ਵੀਰੇ ਹੁਣ ਦੁੱਧ ਕਿੰਨਾ ਇਹਦਾ? ਠੀਕ ਆ, ਤੋਰੋ ਜੀ।
ਕੱਲ ਆਈ ਆਪਣੇ ਕੋਲ, ਦੁੱਧ ਵੱਧ ਵੀ ਸਕਦੀ ਆ। ਹੁਣ 7 ਕਿਲੋ।
ਵੇਖੋ ਵੀਰੇ, 7 ਲੀਟਰ ਦੁੱਧ ਆ, ਵੱਡੇ ਪੱਲੇ ਜਾਂ ਲੰਮੀ ਬੇਲ, ਥਣ ਥੁਣ ਵਧੀਆ ਲੱਗਿਆ।
ਵੱਡੀ ਮਾਂ ਫੁੱਲ ਸਾਈਜ਼
ਬਿਲਕੁਲ ਵੀਰੇ ਬਿਲਕੁਲ, ਵੱਡੀ ਵੈੜ ਆ ਵੀਰੇ, ਚੈੱਕ ਕਰ ਲਓ, ਬੇਲ ਬਹੁਤ ਲੰਮੀ ਆ। ਤਾਂ
ਸਾਰੀ ਚੰਗੀ ਕੁਲਜਿੰਦਰ ਵੀਰ, ਥਣ ਭਾਂਡਾ ਵਿਖਾ ਕੀ ਲੇਵਾ ਲਈ ਫਿਰਦੀ ਥੱਲੇ।
ਦੁੱਧ ਕਿੰਨਾ ਵੀਰੇ?
7 ਕਿਲੋ ਲੀਟਰ ਵਾਲਾ ਹੋਊਗਾ ਕੁਲਜਿੰਦਰ ਵੀਰ।
7 ਕਿਲੋ। ਠੀਕ ਠੀਕ ਹੈ ਜੀ। ਵੇਖੋ ਵੀਰੇ, ਥਣ ਵੇਖੋ, ਬੜਾ ਪਿਆਰਾ ਥਣ ਲੱਗਿਆ ਤੇ ਵੱਡੀ ਵੈੜ ਆ, ਕੱਦ ਕਾਠ ਫੁੱਲ ਆ।
ਅੱਜ ਕੁਲਜਿੰਦਰ ਵੀਰ ਰੇਟ 20 ਬਾਹਰ ਨਹੀਂ ਜਾਣ ਦੇਣਾ ਤੇ 10 ਅੰਦਰ ਨਹੀਂ ਕਰਨਾ ਤੇ 20 ਬਾਹਰ ਨਹੀਂ ਜਾਣ ਦੇਣਾ।
ਬਿਲਕੁਲ
ਅੱਜ 20 ਤੱਕ ਹੀ ਰੱਖਣਾ ਕੰਮ।
ਜੈ ਜੈ ਜੀ ਹਨਾ ਵੀਰੇ।
ਮੈਂ ਨਾ ਕੁਲਜਿੰਦਰ ਵੀਰ ਵੇਖ ਕਿਹੜੇ ਅੱਖਰ ਲੱਗੇ, ਵੇਖ ਕਿਆ ਬਾਤਾਂ, ਥਣ ਵਿਖਾ ਕੱਲਾ ਕੱਲਾ ਲੱਗਾ।
ਬਿਲਕੁਲ।
ਵੱਡੀ ਆ ਕੁਲਜਿੰਦਰ ਵੀਰ ਗਾਂ, ਢੁੱਕੀ ਗਾਂ 80-85 ਹਜ਼ਾਰ ਦੀ ਆ।
ਹੁਣ ਵੀਰੇ?
ਹੁਣ ਕੁਲਜਿੰਦਰ ਵੀਰ ਮੁੱਲ ਦਾ ਕਰ ਲਈਏ 20, 22 ਜੋ ਮਰਜ਼ੀ ਕਰ ਲਈਏ, 18 ਦੀ ਦੇ ਦਈਏ।
ਹਾਂਜੀ, ਮਾਨਤਨ ਵੀਰੇ।
1000 ਹੋਰ ਕਰ ਦਾਂਗੇ 17 ਦੀ, ਇੱਕ ਹੋਰ ਕਰੀਏ 16,000 ਦੀ ਜੱਸ ਨੂੰ।
16,000 ਦੀ ਵੱਡੀ ਵੈੜ ਆ ਵੀਰਿਓ, ਕੱਦ ਕਾਠ ਵਾਲੀ ਆ, ਥਣ ਥੁਣ ਚੈੱਕ ਕਰ ਲਓ, ਲੰਮੀ ਬੇਲ ਆ।
7 ਕਿਲੋ ਦੁੱਧ ਲੀਟਰ ਵਾਲਾ ਕਿਤੇ ਦਊਂਗਾ।
ਤਾਂ ਵੀਰੇ 16,000 ਦੀ, 16,000 ਦੀ ਵੀਰਿਓ।
16,000 ਦੀ ਜੱਸ ਨੂੰ, 16,000 ਦੀ। ਮੇਲਾ ਲੁੱਟਣ ਵਾਲਾ ਜੇ ਲੁੱਟ ਲਓ ਬਸ। ਹਾਂਜੀ,
ਵੇਖੋ ਵੀਰਿਓ, ਵੱਡੀ ਵੈੜ ਆ, ਬਾਕੀ ਫੋਨ ਲਾ ਲਿਓ ਵੀਰ ਨੂੰ।
ਆਹ ਕੁਲਜਿੰਦਰ ਵੀਰ ਦੂਜਾ ਸੂਆ, 2 ਮਹੀਨੇ ਸੂਈ ਨੂੰ ਹੋ ਗਏ, ਦੁੱਧ ਇਸ ਟਾਈਮ 8 ਹੋ ਜੇ 9 ਹੋ ਜੇ ਪੱਕਾ ਹੋਊਗਾ।
ਦੂਜਾ ਸੂਆ। ਠੀਕ ਹੈ ਜੀ।
ਇਹ ਥਣ 8 ਲਾ ਲੇ ਕੋਈ ਕੁਲਜਿੰਦਰ ਵੀਰ।
8 ਹੋਰ ਨੂੰ 8 ਕਿਲੋ ਦੁੱਧ ਲਾ ਲਓ ਹਨਾ। ਤੇ ਵੇਖੋ ਵੀਰਿਓ, ਡੱਬੇ ਰੰਗ ਦੀ ਆ, 8 ਕਿਲੋ ਦੁੱਧ ਆ। ਤਾਂ ਤੋਰਾ ਤਾਰਾ ਚੈੱਕ ਕਰ ਲਓ।
ਸਾਰੀ ਚੰਗੀ, ਸਾਰੀ ਚੰਗੀ ਕੁਲਜਿੰਦਰ ਵੀਰ, ਕੋਈ ਗੱਲ ਨਹੀਂ।
ਬਿਲਕੁਲ ਸੋਹਣੀ ਵੈੜ ਆ, ਥਣ ਪਿਆਰਾ ਲੱਗਿਆ।
ਮੈਂ ਨਾ ਬਹੁਤ ਐ ਜਿੱਦਾਂ ਮਰਜੀ ਠੰਡੀ ਧੀਰੀ ਬੜੀ, ਭਾਵੇਂ ਇਦਾਂ ਥੱਲੇ ਹੱਥ ਫੇਰੀ ਜਾਓ, ਇਦਾਂ ਹੀ ਬੈਠੇ ਰਹੋ ਭਾਵੇਂ, ਕੋਈ ਗੱਲ ਹੀ ਨਹੀਂ।
ਕੀ ਬਾਤ ਹੈ ਜੀ, ਥਣ ਬੜਾ ਪਿਆਰਾ ਲੱਗਿਆ ਵੀਰੇ, ਤੇ ਰੰਗ ਬਾਈ ਤੇ ਵੈੜ ਆ ਵੀਰੇ, ਪਾਨ ਦੇ ਪੱਤੇ ਪੁੱਤੇ ਵਗੇ ਮੱਥੇ ਤੇ, ਸੋਹਣੀ ਵੈੜ ਆ।
ਵੈੜ ਵੈੜ ਡੱਬੀ ਵੱਛੀ ਬਹੁਤ ਚੰਗੀ।
ਆ ਵੀਰੇ ਇਹਦਾ ਮੁੱਲ?
ਮੁੱਲ ਇਹਦਾ ਕੁਲਜਿੰਦਰ ਵੀਰ ਨਿਕਾ ਜਿਹਾ, ਕੋਈ ਇਹਦਾ 25 ਦੀ, ਕੋਈ 22 ਦੀ, 20 ਦੀ, ਜੈਸ ਨੌ ਹੀ ਹੋਣੀ ਆ ਬਸ।
ਹਾਂਜੀ, 20 ਦੀ ਜੈਸ ਨੂੰ।
ਜੈਸ ਨੌ 20,000 ਦੀ। ਬਾਕੀ ਕੋਈ ਫੋਨ ਲਾਵੇ, ਆਪਣੇ ਰੇਟ ਬਿਲਕੁਲ ਜਾਇਜ਼ ਪਾਈ ਦੇ। ਇਹ ਨਹੀਂ ਵੀ 30,000 ਮੰਗ ਕੇ ਮੁੜ ਕੇ 15,000 ਦਾ ਡੰਗਰ ਦੇ ਦੇਣਾ, ਉਹ ਕੰਮ ਨਹੀਂ ਜਾਣਾ।
ਬਿਲਕੁਲ
ਰੇਟ ਆਪਾਂ ਲੈਣ ਦੇਣ ਵਾਲੇ ਕੀਤੇ ਜੇ ਬਸ।
ਠੀਕ ਆ ਵੀਰੇ। ਤਾਂ ਚਾਰ ਪਸ਼ੂ ਆ ਗਏ ਆ।
ਬਾਕੀ ਇਹੋ ਆਪਣੇ ਕੋਲ ਚਾਰ ਪਸ਼ੂ ਆ, ਇੱਥੇ ਆਣ ਕੇ ਤਸੱਲੀ ਕਰੋ।
ਵੇਖੋ ਵੀਰੇ, 20,000 ਆ ਜਾਇਜ਼ ਰੇਟ ਆ, 16,000 ਆ, ਨਿੱਕੇ ਨਿੱਕੇ ਰੇਟ ਪਾਏ ਆ ਵੀਰ ਨੇ।
13,000, 12 ਤੇ ਸਾਰੇ ਰੇਟ ਛੋਟੇ।
13,000, 12,000, 13,000 ਛੋਟੇ ਰੇਟ ਆ ਵੀਰਿਓ। ਤਾਂ
ਸਾਰੇ ਵੀਰ ਕਈ ਵੱਧ ਪੈਸੇ ਖਰਚਣ ਵਾਲੇ ਨੇ ਹੁੰਦੇ, ਕਈ ਵਿਚਾਰੇ ਮਾਤੜ ਵੀ ਹੁੰਦੇ ਆ ਜਿਨ੍ਹਾਂ ਦਾ ਚਾਹ ਪਾਣੀ ਵਾਲੇ ਤੇ ਡੰਗਰ ਲੈਣਾ ਹੁੰਦਾ ਵਾ।
ਬਿਲਕੁਲ ਬਿਲਕੁਲ। ਤਾਂ ਕਈ ਵੀਰੇ ਇਦਾਂ ਸਾਂਭਦੇ ਹਨਾ, ਸੇਵਾ ਕਰ ਲੈਂਦੇ ਆ।
ਹਾਂਜੀ, ਗਾੜੀ ਫਿਰ ਵਾਧੇ ਵਾਲੀਆਂ ਹੁੰਦੀਆਂ ਕੁਲਜਿੰਦਰ ਵੀਰ ਤੈਨੂੰ ਪਤਾ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ,
ਤਾਂ ਬਾਕੀ ਹਰੇਕ ਵੀਡੀਓ 'ਚ ਇਹੋ ਬੇਨਤੀ।
ਆਹ ਕੁਲਜਿੰਦਰ ਵੀਰ ਗਾਣੇ ਦੇ ਦੁੱਧ ਤੇ ਆਏ ਨਾ ਬਸ, ਉਹਨਾਂ 20 25 ਕਿਤੇ ਰਹਿ ਗਏ ਇਹਦੇ ਪੂਰੇ ਹੋ ਜਾਂਦੇ ਦੁੱਧ ਇਹਨੇ ਆਏ ਨਾ, ਦਿਨੋਂ ਦਿਨ ਦੁੱਧ ਆਈ ਜਾਂਦੀ।
ਆਹ ਦੁੱਧ ਸੇਵਾ ਦਾ ਵੀਰੇ। ਤਾਂ ਸੋਹਣੀਆਂ ਵੈੜਾਂ ਦੇ ਰੇਟ ਵੀਰੇ ਨੋਰਮਲ ਆ। ਬਾਕੀ ਹਰੇਕ ਵੀਡੀਓ 'ਚ ਇਹੋ ਬੇਨਤੀ ਹੁੰਦੀ ਹੈ ਕਿ ਪਸ਼ੂ ਨੂੰ ਵੇਚ ਆ ਕੇ ਖਰੀਦ ਕਰਨੀ, ਚਵਾਈ ਕਰਨੀ, ਪਾਸ ਕਰਨੀ, ਉਹ ਤੁਹਾਡਾ ਆਪਣਾ ਖੁਦ ਦਾ ਫਰਜ਼ ਹੈ ਵੀਰਿਓ। ਤਾਂ ਬਾਕੀ ਰੇਟ ਵੀਰ ਦਾ ਜਾਇਜ਼ ਹੁੰਦਾ, ਜੋ ਵੀਰ ਦੱਸਦਾ ਨਿਕਲਦਾ ਵੀਰੇ ਉਹੀ ਆ।
ਬਾਕੀ ਆਪਣਾ
ਰੇਟ ਨੋਰਮਲ ਆ, ਫੋਨ ਵੀਰ ਨੂੰ ਜ਼ਰੂਰ ਲਾਓ।
ਝੂਠ ਨਹੀਂ ਕੁਲਜਿੰਦਰ ਵੀਰ ਮਾਰਨਾ, ਆਪਣੇ ਕੋਲ ਤੈਨੂੰ ਪਤਾ ਆਇਆ ਹੁੰਦਾ ਪ੍ਰਾਹੁਣੀਆਂ ਹੀ ਆ ਸਾਡੇ ਭਾਰੀਆਂ ਦੇ।
ਬਿਲਕੁਲ ਬਿਲਕੁਲ।
ਆਪਣੇ ਕੋਲ ਕਿਸੇ ਵੇਲੇ ਆਪਾਂ ਕਿਸੇ ਦੇ ਘਰ ਚੱਲੀਏ, ਕਿਸੇ ਵੇਲੇ ਜੀ ਨਹੀਂ ਲੱਗਦਾ। ਇਹ ਵੀ ਕਿਸੇ ਵੇਲੇ ਡੰਗਰ ਆਣ ਕੇ ਜੀ ਨਹੀਂ ਲਾਉਂਦਾ ਆਪਣੇ ਕੋਲ।
ਨਹੀਂ, ਬਿਲਕੁਲ ਬਿਲਕੁਲ। ਜੀ ਨਹੀਂ ਲਾਉਂਦਾ, ਬਿਲਕੁਲ ਬਿਲਕੁਲ।
ਕਿਸੇ ਵੇਲੇ ਲੋਕ ਵੱਧ ਦੁੱਧ ਦੱਸਦੇ, ਘੱਟ ਵੀ ਨਿਕਲ ਆਉਂਦਾ ਕਿਸੇ ਵੇਲੇ।
ਨਿਕਲ ਆਉਂਦਾ ਆ ਗਿਆ ਹਨਾ, ਜਿੰਨਾ ਹੈਗਾ ਬਿਲਕੁਲ।
ਆਪਾਂ ਦਸੀਦਾ ਹੀ ਓਨਾ ਜਿੰਨਾ ਹੈਗਾ। ਬਾਕੀ ਇੱਥੇ ਆਣ ਕੇ ਆਪਣੀ ਚੋ ਚਵਾ ਕੇ ਤਸੱਲੀ ਕਰਕੇ ਫੇਰ ਖੜੋ ਜੀ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।